ਗੁਰਬਾਣੀ ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨਾਂ ਚੈਨਲਾਂ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਗੁਰਬਾਣੀ ਅਨੁਸਾਰ ਜੀਵਨ ਨੂੰ ਕਿੱਦਾਂ ਜੀਆ ਜਾਏ ਔਰ ਉਹਦੀ ਐਕਸਪਲੇਨੇਸ਼ਨ ਸਾਡੇ ਕੋਲ ਠੀਕ ਤਰ੍ਹਾਂ ਨਾਲ ਹੋਵੇ, ਤਾਂ ਕਿ ਅਸੀਂ ਗੁਣਾਤਮਕ ਜੀਵਨ ਨੂੰ ਅਪਣਾ ਸਕੀਏ ਔਰ ਉਹਦੇ ਵਿੱਚ ਜੀ ਕੇ ਆਪਣੀ ਜ਼ਿੰਦਗੀ ਨੂੰ ਸੁਖੀ ਤੇ ਸੁੰਦਰ ਬਣਾ ਸਕੀਏ, ਆਲੇ ਦੁਆਲੇ ਨੂੰ ਵੀ ਅਸੀਂ ਚੰਗਾ ਬਣਾ ਸਕੀਏ। ਇਹਦੇ ਵਿੱਚ ਸਾਥ ਦਿੰਦੇ ਆ ਮੇਰਾ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਹੜਾ ਪਿੱਛੇ ਜੇ ਚੱਲ ਰਿਹਾ ਸਾਡਾ ਪਰ ਇੱਕ ਪਲੇਲਿਸਟ ਚੱਲ ਰਹੀ ਹੈ ਮਰਨ ਦੇ, ਜੰਮਣ ਤੇ, ਹੋਰਾਂ ਤੇ, ਨਾਲੇ ਕਿਸ ਤਰੀਕੇ ਨਾਲ ਜੁੜਿਆ ਜਾਏ
ਜੀ,
ਕਿਹਦਾ ਕਿੱਦਾਂ ਹੋਵੇ, ਉਸੇ ਰੱਬ ਕੀ ਹੈ, ਕਿੱਦਾਂ ਦੇ, ਇੱਦਾਂ ਦੇ ਕੁਐਸਚਨ। ਇਹਦੇ ਵਿੱਚ ਅੱਜ ਅਸੀਂ ਜਿਹੜਾ ਲੈਣਾ ਚਾਹੁੰਦੇ ਹਾਂ ਉਹ ਇੱਕ ਬੜਾ ਇੰਪੋਰਟੈਂਟ ਸ਼ਬਦ ਹੈ ਅੱਠ ਸੌ ਬਤਾਲੀ ਅੰਗ ਤੇ, ਜਿਹੜਾ ਕਿ ਗੁਰੂ ਰਾਮਦਾਸ ਜੀ ਦਾ ਹੈ। ਉਹਦੇ ਵਿੱਚ ਜਦੋਂ ਕਹਿੰਦੇ ਆ, ਜਿਸ ਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੇ ਕੋਈ।
ਹੂੰ
ਹੁਣ ਇਹਨੂੰ ਜੇ ਲਿਟਰਲ ਮੀਨਿੰਗ ਲਈਏ ਤਾਂ ਇਹਦਾ ਮਤਲਬ ਇਹ ਹੈ ਕਿ ਸਾਹਿਬ ਦੀ ਡੈਫੀਨੇਸ਼ਨ ਹੈ ਡਾਢਾ ਹੋਣਾ ਚਾਹੀਦਾ, ਤੇ ਦੂਜਾ ਕਿ ਜੇ ਉਹ ਇੰਨਾ ਡਾਢਾ ਹੋ ਜਾਏ ਤਾਂ ਉਹ ਮਰਨ ਜੰਮਣ ਤੋਂ ਬਾਹਰ ਨਿਕਲ ਗਿਆ ਬੰਦਾ, ਮਾਰ ਹੀ ਨਹੀਂ ਸਕਦਾ ਉਹਨੂੰ ਕੋਈ।
ਹੂੰ ਹੂੰ
ਅਸੀਂ ਇਸ ਇਸ ਸ਼ਬਦ ਦੀ ਡਿਟੇਲ ਕਰਨੇ ਆ ਕਿ ਸਾਹਿਬ ਦਾ ਡਾਢਾਪਨ ਕੀ ਹੈ, ਸਾਹਿਬ ਕਿਹੜਾ, ਡਾਢਾਪਨ ਕੀ ਹੈ ਤੇ ਉਹ ਕਿਹੜੀ ਚੀਜ਼ ਤੋਂ ਬਚਾਉਂਦਾ ਹੈ।
ਜੀ।
ਤਿੰਨ ਸਵਾਲ ਇਹਦੇ ਵਿੱਚੋਂ ਨਿਕਲਦੇ ਆ।
ਹਾਂਜੀ, ਦੇਖੋ ਜਿਹੜਾ ਸ਼ਬਦ ਆ ਇਹ ਰਾਗ ਬਿਲਾਵਲ ਦਾ ਤੇ ਗੁਰੂ ਅਮਰਦਾਸ ਜੀ ਦਾ ਇਹ ਉਚਾਰਨ ਕੀਤਾ ਇਹ ਸ਼ਬਦ ਆ।
ਹਾਂਜੀ
ਸ਼ਬਦ ਜਿਹੜਾ ਹੈ ਇਹਦੇ ਦਸ ਪਦੇ ਆ। ਇਹ ਅਕਸਰ ਅਸੀਂ ਆਪਣੇ ਪ੍ਰੋਗਰਾਮਾਂ ਰਾਹੀਂ ਗੱਲ ਕਰਦੇ ਰਹਿੰਦੇ ਹਾਂ, ਆਪਣੇ ਦਰਸ਼ਕਾਂ ਦਾ ਇਸ ਪਹਿਲੂ ਵੱਲ ਧਿਆਨ ਦਿਵਾਉਂਦੇ ਰਹਿੰਦੇ ਹਾਂ ਕਿ ਗੁਰਬਾਣੀ ਨੂੰ ਸਮਝਣ ਲਈ ਕਿਸੇ ਇੱਕ ਪੰਕਤੀ, ਅੱਧੀ ਪੰਕਤੀ ਜਾਂ ਇੱਕ ਸ਼ਬਦ ਨੂੰ ਹੀ ਆਧਾਰ ਬਣਾ ਕੇ ਅਸੀਂ ਸਮੁੱਚੀ ਬਾਣੀ ਦੇ ਭਾਵ ਨੂੰ ਉਸ ਰੂਪ ਵਿੱਚ ਨਹੀਂ ਸਮਝ ਸਕਦੇ।
ਠੀਕ ਹੈ।
ਸਾਨੂੰ ਸਮੁੱਚੀ ਬਾਣੀ ਦਾ ਜੋ ਭਾਵ ਆ ਉਹਨੂੰ ਧਿਆਨ ਵਿੱਚ ਰੱਖਣ ਦੀ ਲੋੜ ਆ, ਜਾਂ ਘੱਟੋ ਘੱਟ ਜਿਸ ਸ਼ਬਦ ਦੀ ਉਹ ਪੰਕਤੀ ਆ, ਜੇ ਕਿਸੇ ਸਮੁੱਚਾ ਕਨਸੈਪਟ ਨਾ ਵੀ ਰੱਖੀਏ ਤਾਂ ਘੱਟੋ ਘੱਟ ਉਸ ਸ਼ਬਦ ਨੂੰ ਹੀ ਸਮਝੀਏ ਕਿ ਸ਼ਬਦ ਦਾ ਮੁੱਖ ਪ੍ਰਕਰਨ ਕੀ ਆ, ਵਿਸ਼ਾ ਕੀ ਚੱਲ ਰਿਹਾ, ਕਿਸ ਗੱਲ ਉੱਤੇ ਜ਼ੋਰ ਦਿੱਤਾ ਜਾ ਰਿਹਾ। ਤੋ ਇਸੇ ਤਰ੍ਹਾਂ ਜਿਹੜੀਆਂ ਇਹ ਪੰਕਤੀਆਂ, ਜਿਸ ਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਾਕਿਆ ਕੋਏ, ਇਹ ਪੰਕਤੀਆਂ, ਇਹ ਜਿਹੜਾ ਸ਼ਬਦ ਆ ਗੁਰੂ ਅਮਰਦਾਸ ਜੀ ਦਾ, ਇਸ ਸ਼ਬਦ ਦਾ ਜਿਹੜਾ ਚੌਥਾ ਪਦਾ, ਇਹ ਚੌਥੇ ਪਦੇ ਦੀਆਂ ਇਹ ਮੁੱਢਲੀਆਂ ਦੋ ਪੰਕਤੀਆਂ।
ਠੀਕ ਹੈ।
ਇਹਨਾਂ ਦੇ ਭਾਵ ਨੂੰ ਸਮਝਣ ਲਈ ਸਾਨੂੰ ਜਿਹੜਾ ਖਾਸ ਤੌਰ ਤੇ ਜਿਹੜੀਆਂ ਰਹਾਉ ਦੀਆਂ ਪੰਕਤੀਆਂ, ਉਹਨਾਂ ਵੱਲ ਪਹਿਲਾਂ ਧਿਆਨ ਮਾਰਨਾ ਪਊਗਾ ਕਿ ਅਸਲ ਵਿੱਚ ਇੱਥੇ ਕਿਸ ਗੱਲ ਦੀ ਚਰਚਾ ਹੋ ਰਹੀ ਆ, ਜ਼ੋਰ ਕਿਸ ਗੱਲ ਉੱਤੇ ਜ਼ੋਰ ਦਿੱਤਾ ਜਾ ਰਿਹਾ। ਤੋ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਜਿਹੜੀਆਂ ਰਹਾਉ ਦੀਆਂ ਪੰਕਤਾਂ ਆ, ਉਹਨਾਂ ਪੰਕਤੀਆਂ ਨੂੰ ਗੌਰ ਨਾਲ ਵਾਚਦੇ ਹਾਂ।
ਠੀਕ ਹੈ।
ਰਹਾਉ ਦੀਆਂ ਪੰਕਤੀਆਂ ਕਿ ਜਾ ਕੈ ਮਸਤਕ ਲਿਖਿਆ ਲੇਖ, ਤਾ ਕੈ ਮਨ ਵਸਿਆ ਪ੍ਰਭ ਏਕ। ਉਹਨਾਂ ਦਾ ਅੱਖਰੀ ਅਰਥ ਆ ਕਿ ਜਿਹਦੇ ਵੀ ਮੱਥੇ ਉੱਤੇ ਲੇਖ ਲਿਖਿਆ ਗਿਆ, ਔਰ ਲਿਖਣਾ ਕਿਹਨੇ ਆ ਇਹ ਅਸੀਂ ਬਾਣੀ ਚੋਂ ਹੀ ਪੁੱਛੀਏ ਜਾਣੀਏ ਤਾਂ ਮਹਾਰਾਜ ਸਾਨੂੰ ਸਮਝਾਉਂਦੇ ਆ ਕਿ ਦਿਨ ਰਾਤ ਕਮਾਇੜਿਓ ਸੋ ਆਇਓ ਮਾਥੈ। ਅਸੀਂ ਜੋ ਦਿਨ ਰਾਤ ਕਮਾਉਂਦੇ ਆ, ਕਮਾਉਣ ਦੇ ਇੱਥੇ ਭਾਵ ਆ ਸਰ ਜਿਹੜੇ ਪੰਜ ਇੰਦਰੀਆਂ, ਇਹ ਜਿਹੜੇ ਸੈਂਸਸ ਆ ਸਾਡੇ, ਇਹਨਾਂ ਰਾਹੀਂ ਜੋ ਕੁਝ ਅਸੀਂ ਬਾਹਰੋਂ ਅਸੀਂ ਗਿਆਨ ਇਕੱਠਾ ਕਰਦੇ ਹਾਂ, ਚਾਹੇ ਉਹ ਰਸ ਦੇ ਰੂਪ ਵਿੱਚ ਆ, ਰੂਪ ਦੇ ਰੂਪ ਵਿੱਚ ਆ, ਚਾਹੇ ਸਵਾਦ ਦੇ ਰੂਪ ਵਿੱਚ ਆ, ਨਾਦ ਦੇ ਰੂਪ, ਜਿਸ ਵੀ ਰੂਪ ਵਿੱਚ ਆ, ਸਾਡੇ ਉਹ ਸੰਸਕਾਰ ਉਸ ਤਰ੍ਹਾਂ ਦੇ ਅੰਦਰ ਜਮ੍ਹਾਂ ਹੁੰਦੇ ਆ, ਬਣਦੇ ਆ, ਜਾਂ ਇਹ ਜਾ ਕੇ ਉਸੇ ਤਰ੍ਹਾਂ ਸਾਡੇ ਮਨ ਦੀ ਜਿਹੜੀ ਘਾੜਤ ਆ, ਉਹਦਾ ਸਰੂਪ ਆ, ਉਹਦਾ ਮੁੱਢ ਬੱਝਣਾ ਸ਼ੁਰੂ ਹੋ ਜਾਂਦਾ। ਉਹੀ ਸਾਡੇ ਮੱਥੇ ਦੀ ਤਕਦੀਰ ਬਣਦੀ ਆ।
ਠੀਕ।
ਇਹਨੂੰ ਬਾਣੀ ਵਿੱਚ ਕਈ ਤਰ੍ਹਾਂ ਨਾਲ ਗੁਰੂ ਸਾਹਿਬ ਨੇ ਸਾਨੂੰ ਸਮਝਾਇਆ, ਜਿਵੇਂ ਕਿਰਤ ਧੱਕੇ ਤੇ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਇਹ, ਜਾਂ ਅੱਖਰ ਲੇਖੇ ਸੇਈ ਗਾਵਾਂ ਅਵਰ ਨਾ ਜਾਣਾ ਬਾਣੀ। ਤਾਂ ਇੱਥੇ ਭਾਵ ਸਾਡੇ ਉਹਨਾਂ ਬਣੇ ਹੋਏ ਸੰਸਕਾਰਾਂ ਤੋਂ ਹੀ ਆ। ਸਾਡੀ ਜਿਹੜੀ ਆਪਣੀ ਕਿਰਤ ਆ, ਨਰੋਲ ਜਿਹੜੀ ਆਪਣੀ ਕਿਰਤ ਆ, ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਇਹ ਸਾਡੀ ਆ। ਅਸੀਂ ਸਧਾਰਨ ਸ਼ਬਦਾਂ ਵਿੱਚ ਕਹਿ ਸਕਦੇ ਹਾਂ ਕਿ ਜੇਕਰ ਕਿਸੇ ਮਨੁੱਖ ਦੀ ਨਰੋਲ ਆਪਣੀ ਕੋਈ ਸੰਪਤੀ ਆ, ਧਨ ਦੌਲਤ ਆ, ਸਰਮਾਇਆ, ਕਿ ਜਿਹੜਾ ਕੋਈ ਹੋਰ ਇਹਦੇ ਕੋਲੋਂ ਖੋਹ ਨਹੀਂ ਸਕਦਾ, ਇਹ ਵੰਡ ਨਹੀਂ ਸਕਦਾ, ਕਿਸੇ ਨੂੰ ਦੇ ਨਹੀਂ ਸਕਦਾ, ਇਸ ਪਾਸੋਂ ਕੋਈ ਚੁਰਾ ਨਹੀਂ ਸਕਦਾ, ਤਾਂ ਉਹ ਮਨੁੱਖ ਦੇ ਆਪਣੇ ਇਹ ਸੰਸਕਾਰ ਆ।
ਠੀਕ।
ਉਸ ਇਹਨਾਂ ਸੰਸਕਾਰਾਂ ਦਾ ਪ੍ਰੇਰਿਆ ਹੋਇਆ ਮਨੁੱਖ ਹੀ ਅਮਲੀ ਰੂਪ ਵਿੱਚ ਜ਼ਿੰਦਗੀ ਜਿਹੜੀ ਆ ਉਹ ਬਸਰ ਕਰਦਾ। ਤੋ ਗੁਰੂ ਸਾਹਿਬ ਜਦੋਂ ਇੱਥੇ ਕਹਿ ਰਹੇ ਆ ਕਿ ਜਾ ਕੈ ਮਸਤਕ ਲਿਖਿਆ ਲੇਖ, ਜਿਨ੍ਹਾਂ ਨੇ ਵੀ ਚੰਗੇ ਸੰਸਕਾਰ ਬਣਾਉਣੇ ਸ਼ੁਰੂ ਕਰ ਦਿੱਤੇ, ਚੰਗਾ ਦੇਖਣਾ, ਸੁਣਨਾ, ਬੋਲਣਾ, ਚੱਖਣਾ, ਭਾਵੇਂ ਇਹਨਾਂ ਇੰਦਰੀਆਂ ਰਾਹੀਂ, ਖਾਸ ਤੌਰ ਤੇ ਜਿਹੜੀਆਂ ਸਾਡੀਆਂ ਅੱਖਾਂ, ਰਸਨਾ, ਕੰਨ ਬੜਾ ਮੁੱਖ ਪਾਰਟ ਅਦਾ ਕਰਦੇ ਆ। ਤੋ ਜਿਨ੍ਹਾਂ ਨੇ ਗੁਰੂ ਦੀ ਮੱਤ ਲੈ ਕੇ ਪ੍ਰਭੂ ਦੀ ਸਿਫਤ ਸਲਾਹ ਕਰਦਿਆਂ ਹੋਇਆਂ ਆਪਣੇ ਜਿਹੜੇ ਚੰਗੇ ਸੰਸਕਾਰ ਜਿਹੜੇ ਆ ਉਹ ਆਪਣੇ ਅੰਦਰ ਉਕਰ ਲਏ ਆ, ਜਮ੍ਹਾਂ ਕਰ ਲਏ ਆ, ਇਕੱਠੇ ਕਰ ਲਏ ਆ, ਤਾਂ ਤਾ ਕੈ ਮਨ ਵਸਿਆ ਪ੍ਰਭ ਏਕ।
ਉਸ ਦੇ ਮਨ ਵਿੱਚ ਉਹ ਪ੍ਰਭੂ ਵਸ ਗਿਆ,
ਠੀਕ ਹੈ।
ਪ੍ਰਭੂ ਨਾਲ ਉਹ ਜੁੜ ਗਿਆ। ਪ੍ਰਭੂ ਨਾਲ ਜੁੜਿਆ ਭਾਵ ਪ੍ਰਭੂ ਦੇ ਜਿਹੜੇ ਗੁਣ ਆ, ਪ੍ਰਭੂ ਦੀਆਂ ਵਡਿਆਈਆਂ, ਪ੍ਰਭੂ ਦੀਆਂ ਸਿਫਤਾਂ ਜਾਂ ਪ੍ਰਭੂ ਦਾ ਸੁਭਾਅ ਜੋ ਸਾਡੇ ਨਾਲ ਸੰਬੰਧਿਤ ਆ, ਉਹਦਾ ਪੂਰਾ ਪਾਰਾਵਾਰ ਤਾਂ ਆਪਾਂ ਨਹੀਂ ਪਾ ਸਕਦੇ, ਨਾ ਪਾਇਆ ਜਾ ਸਕਦਾ, ਪਰ ਜਿਹੜਾ ਘੱਟੋ ਘੱਟ ਸਾਡੇ ਸਫਲ ਜੀਵਨ ਲਈ ਜ਼ਰੂਰੀ ਆ, ਮਹੱਤਵਪੂਰਨ ਆ, ਉਹ ਸਾਡੇ ਮਨ ਵਿੱਚ ਟਿਕ ਗਿਆ, ਵਸ ਗਿਆ। ਭਾਵ ਪ੍ਰਭੂ ਦੇ ਉਹਨਾਂ ਗੁਣਾਂ ਨੂੰ ਅਸੀਂ ਧਾਰਨ ਕਰ ਲਿਆ।
ਠੀਕ
ਜਿਹੜਾ ਵੀ ਮਨੁੱਖ ਇਹ ਉਪਰਾਲਾ ਕਰਦਾ, ਇੱਥੇ ਕਿਸੇ ਵਿਸ਼ੇਸ਼ ਮਨੁੱਖ ਬਾਰੇ ਨਹੀਂ ਆਖਿਆ, ਬਲਕਿ ਜਿਹੜਾ ਵੀ, ਇਸ ਲਈ ਆਖਿਆ ਜਾਤ ਆਜ਼ਾਦ ਜਪੈ ਜਨ ਕੋਏ, ਜੋ ਜਾਪੈ ਤਿਸ ਕੀ ਗਤ ਹੋਏ। ਨਾ ਇੱਥੇ ਇਸਤਰੀ ਜਾਂ ਪੁਰਸ਼ ਦਾ ਸਵਾਲ ਆ, ਸਵਾਲ ਇਹ ਹੈ ਕਿ ਜਿਨੀ ਨਾਮ ਧਿਆਇਆ ਗਏ ਮੁਸ਼ੱਕਤ ਘਾਲ, ਜਿਨ੍ਹਾਂ ਨੇ ਵੀ ਉਪਰਾਲਾ ਕੀਤਾ, ਚਾਹੇ ਉਹ ਕਥਿਤ ਕਿਸੇ ਵੀ ਜਾਤ ਦਾ, ਵਰਨ ਦਾ, ਇਲਾਕੇ ਦਾ ਜਾਂ ਕਿਸੇ ਵੀ ਜਥੇਬੰਦ ਧਰਮ ਨਾਲ ਸੰਬੰਧ ਰੱਖਦਾ ਜਾਂ ਨਹੀਂ ਰੱਖਦਾ, ਇਹ ਸਵਾਲ ਮਹੱਤਵਪੂਰਨ ਨਹੀਂ। ਮਹੱਤਵਪੂਰਨ ਆ ਕਿ ਉਹਨਾਂ ਇਸ ਰਸਤੇ ਉੱਤੇ ਕਦਮ ਰੱਖਿਆ, ਯਾਤਰਾ ਪ੍ਰਾਰੰਭ ਕੀਤੀ, ਇਹ ਜਿਹੜਾ ਨਾਮ ਤਾਨਾ ਸਰਮਾਇਆ ਇਕੱਠਾ ਕਰਨ ਲਈ ਉਸਨੇ ਉਪਰਾਲਾ ਆਰੰਭਿਆ, ਤਾਂ ਉਹਦੇ ਅੰਦਰ ਜਿਹੜਾ ਇਹ ਮਨ ਵਿੱਚ ਉਹਦੇ ਪ੍ਰਭੂ ਵਸ ਗਿਆ।
ਠੀਕ ਰਾਈਟ,
ਭਾਵ ਹਰ ਗੁਣ ਪਾਵੈ ਸੋਈ, ਜਾਂ ਇੰਝ ਆਖਿਆ ਕਿ ਗੁਣ ਕਹੈ ਗੁਣੀ ਸਮਾਵਣਿਆ, ਕਿ ਉਹਨੇ ਪ੍ਰਭੂ ਦੇ ਗੁਣ ਆਖੇ ਔਰ ਗੁਣਾਂ ਵਿੱਚ ਸਮਾ ਗਿਆ, ਲੀਨ ਹੋ ਗਿਆ। ਗੁਣਾਂ ਵਿੱਚ ਲੀਨ ਹੋਣ ਤੋਂ ਭਾਵ ਉਹਨਾਂ ਗੁਣਾਂ ਵਿੱਚ ਸਮਾਉਣਾ, ਗੁਣਾਂ ਨੂੰ ਧਾਰਨ ਕਰਨਾ, ਗੁਣਾਂ ਨੂੰ ਅਪਣਾਉਣਾ।
ਠੀਕ।
ਹੁਣ ਇਸ ਖਿਆਲ ਨੂੰ ਸ਼ਬਦ ਦੇ ਜਿਹੜੇ ਦਸ ਪਦ ਆ, ਇਹਨਾਂ ਦਸਾਂ ਪਦਿਆਂ ਵਿੱਚ ਇਸ ਰਹਾਉ ਦੀ ਇਹਨਾਂ ਪੰਕਤੀਆਂ ਦਾ ਜਿਹੜਾ ਭਾਵ ਆ, ਖਿਆਲ ਆ, ਉਹ ਇਹਨੂੰ ਜਿਹੜਾ ਵਿਸਥਾਰ ਨਾਲ ਦਰਸਾਇਆ ਹੋਇਆ। ਇਹ ਸਾਰਾ ਜਿਹੜਾ ਸ਼ਬਦ ਆ ਇਹਨਾਂ ਦੋਵਾਂ ਪੰਕਤੀਆਂ ਦੇ ਦੁਆਲੇ ਹੀ ਘੁੰਮਦਾ। ਇਸ ਲਈ ਰਹਾਉ ਦੀਆਂ ਪੰਕਤੀਆਂ ਨੂੰ ਸ਼ਬਦ ਦਾ ਧੁਰਾ ਆਖਿਆ ਜਾਂਦਾ, ਕਿਉਂਕਿ ਸ਼ਬਦ ਲੰਬੇਰਾ ਅਸੀਂ ਮੁੱਖ ਰੂਪ ਵਿੱਚ ਜਿਹੜਾ ਉਹ ਜਿਸ ਦਾ ਸਾਹਿਬ ਡਾਢਾ ਹੋਏ, ਇਹਦੇ ਉੱਤੇ ਅਸੀਂ ਹੀ ਜ਼ਿਆਦਾ ਕੇਂਦਰਿਤ ਹਾਂ।
ਕੰਸਰਨ, ਠੀਕ
ਤਾਂ ਇਸ ਲਈ ਅਸੀਂ ਜਿਹੜਾ ਉਹ ਸਮੁੱਚਾ ਜਿਹੜਾ ਭਾਵ ਆ ਇਹਨਾਂ ਰਹਾਉ ਦੀਆਂ ਪੰਕਤੀਆਂ ਵਿੱਚ ਉਹਨੂੰ ਧਿਆਨ ਵੀ ਰੱਖਦਿਆਂ ਹੋਇਆਂ ਇਹਨਾਂ ਪੰਕਤੀਆਂ ਦਾ ਜਿਹੜਾ ਉਹ ਅਰਥ ਭਾਵ ਜਿਹੜਾ ਉਹ ਆਪਣੇ ਦਰਸ਼ਕਾਂ ਨਾਲ ਅਸੀਂ ਸਾਂਝਾ ਕਰ ਰਹੇ ਹਾਂ।
ਠੀਕ।
ਤੋ ਹੁਣ ਉਹਨੇ ਜਿਸ ਦਾ ਸਾਹਿਬ ਡਾਢਾ ਹੋਏ, ਹੁਣ ਜਿਹੜਾ ਤੁਹਾਡਾ ਸਵਾਲ ਸੀਗਾ ਕਿ ਜਿਹੜਾ ਸਾਹਿਬ ਜਿਹੜਾ ਮਾਲਕ ਜਿਹੜਾ ਡਾਢਾ, ਜ਼ੋਰਾਵਰ, ਤਾਕਤਵਰ, ਹੁਣ ਜਿਹੜਾ ਆਖਰੀ ਅਰਥ ਆ ਉਹ ਇਹੀ ਬਣਦਾ, ਇਹੀ ਆ ਕਿ ਜਿਹਦਾ ਜਿਹੜਾ ਮਾਲਕ ਆ, ਸਾਹਿਬ ਆ, ਉਹ ਡਾਢਾ, ਜ਼ੋਰਾਵਰ ਆ, ਤਾਕਤਵਰ ਆ, ਸ਼ਕਤੀਸ਼ਾਲੀ ਆ, ਬਲ ਵਾਲਾ, ਤਿਸ ਨੂੰ ਮਾਰ ਨਾ ਸਕੈ ਕੋਈ, ਉਹਨੂੰ ਕੋਈ ਮਾਰ ਨਹੀਂ ਸਕਦਾ।
ਜ਼ੋਰਦਾਰ, ਤਾਕਤਵਰ।
ਪਰ ਇੱਥੇ ਸਾਹਿਬ ਡਾਢਾ ਹੋਣ ਦਾ ਭਾਵ ਅਤੇ ਤਿਸ ਨੂੰ ਮਾਰ ਨਾ ਸਕੈ ਕੋਈ ਦੇ ਭਾਵ ਨੂੰ ਅਸੀਂ ਰਹਾਉ ਦੀਆਂ ਪੰਕਤੀਆਂ ਅਤੇ ਸ਼ਬਦ ਵਿੱਚ ਜੋ ਜਿਹਦਾ ਵਿਸਤਾਰ ਕੀਤਾ ਹੋਇਆ ਉਹਦੀ ਰੋਸ਼ਨੀ ਵਿੱਚ ਹੀ ਅਸੀਂ ਇਹਨੂੰ ਸਮਝਣ ਦਾ ਯਤਨ ਕਰਨਾ।
ਠੀਕ ਹੈ ਜੀ।
ਪਹਿਲੀ ਗੱਲ ਇਹ ਹੈ ਕਿ ਜਿਹੜਾ ਮਾਲਕ ਆ, ਸਾਹਿਬ ਜਿਹਨੂੰ ਆਖਿਆ ਕਿ ਜਿਸ ਦਾ ਸਾਹਿਬ ਡਾਢਾ ਹੋਏ, ਉਹ ਸਾਹਿਬ ਇਸ ਤਰ੍ਹਾਂ ਦਾ ਮਾਲਕ ਨਹੀਂ ਕਿ ਜਿਸ ਤਰ੍ਹਾਂ ਦਾ ਕੋਈ ਅੱਜ ਅਸੀਂ ਦੇਖਦੇ ਹਾਂ ਜਿਨ੍ਹਾਂ ਕੋਲ ਤਾਕਤ ਆ, ਚਾਹੇ ਰਾਜਸੀ ਤਾਕਤ ਆ ਜਾਂ ਕਿਸੇ ਤਰ੍ਹਾਂ ਦੀ ਵੀ ਤਾਕਤ ਆ, ਤਾਂ ਅਕਸਰ ਉਹ ਆਪਣੇ ਜਿਹੜੇ ਉਹਨਾਂ ਦੇ ਆਪਣੇ ਹੁੰਦੇ ਆ, ਚਾਹੇ ਉਹ ਪਰਿਵਾਰਕ ਮੈਂਬਰ ਆ, ਚਾਹੇ ਉਹਨਾਂ ਦੀ ਪਾਰਟੀ ਦੇ ਧੜੇ ਦੇ ਆ, ਇਲਾਕੇ ਦੇ ਆ, ਉਹਨਾਂ ਦਾ ਫੇਵਰ ਕਰਦੇ ਆ, ਭਾਵੇਂ ਉਹ ਗਲਤ ਵੀ ਹੋਣ, ਪਰ ਫਿਰ ਵੀ ਉਹਨਾਂ ਨੇ ਕਿ ਇਹ ਮੇਰਾ ਜੀ, ਇਸ ਕਰਕੇ ਇਸ ਮੇਰੇ ਮੇਰੇ ਨੇ ਜੁੜਨ ਕਾਰਨ ਉਹ ਅਕਸਰ ਉਹਨਾਂ ਦਾ ਫੇਵਰ ਕਰਦੇ ਆ।
ਠੀਕ, ਹਾਂਜੀ,
ਪਰ ਜਦੋਂ ਅਸੀਂ ਗੁਰੂ ਦੀ ਜਾਂ ਰੱਬ ਦੀ ਗੱਲ ਕਰਦੇ ਹਾਂ, ਗੁਰਬਾਣੀ ਵੀ ਕੀਤੀ ਗਈ ਆ, ਉਦੋਂ ਇਸ ਤਰ੍ਹਾਂ ਦੇ ਫੇਵਰ ਦੀ ਗੱਲ ਨਹੀਂ ਕੀਤੀ ਗਈ। ਬੜਾ ਸਪਸ਼ਟ ਆਖਿਆ ਕਿ ਉਹ ਜਦੋਂ ਰੱਬ ਬਾਰੇ ਆਖਿਆ ਕਿ ਉਹ ਨਿਆਂ ਕਰਨ ਵਾਲਾ, ਹੋਰ ਵੀ ਆਖਿਆ ਤੇਰੇ ਘਰ ਸਦਾ ਸਦਾ ਹੈ ਨਿਆਂ, ਤੂੰ ਅਨਿਆਂ ਕਰਦਾ ਹੀ, ਤੇਰੇ ਘਰ ਵੀ ਸਦਾ ਹੀ ਨਿਆਂ ਹੁੰਦਾ, ਉਹ ਕਿਸੇ ਨਾਲ ਵੀ ਅਨਿਆਂ ਨਹੀਂ ਹੁੰਦਾ। ਤਾਂ ਜੇਕਰ ਉਹ ਫੇਵਰ ਕਰਨ ਵਾਲਾ ਹੋਵੇ ਤਾਂ ਫਿਰ ਤਾਂ ਫਿਰ ਨਿਆਂ ਨਹੀਂ ਕਰ ਸਕਦਾ ਬੰਦਾ ਨਾ।
ਨਿਆਂ ਨਹੀਂ ਕਰ ਸਕਦਾ। ਠੀਕ ਹੈ,
ਤੋ ਇਸ ਲਈ ਜਦੋਂ ਗੁਰੂ ਸਾਹਿਬ ਨੇ ਗੱਲ ਇਹ ਆਖੀ ਆ ਕਿ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਪਰ ਨਾਲ ਅੱਗੇ ਸਪਸ਼ਟ ਕਰ ਦਿੱਤਾ ਕਿ ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਆਖਿਆ ਕਿ ਗੁਰੂ ਪੀਰ ਯਕੀਨਨ ਮਦਦ ਕਰਦਾ, ਸਹਾਇਤਾ ਕਰਦਾ, ਬਾਂਹ ਫੜਦਾ, ਪਰ ਕਦੋਂ? ਜਦੋਂ ਜਿਹੜਾ ਉਹਦੇ ਉੱਤੇ ਵਿਸ਼ਵਾਸ ਕਰਦਾ, ਭਰੋਸਾ ਰੱਖਦਾ ਜਾਂ ਉਹਨੂੰ ਆਪਣਾ ਮੁਰਸ਼ਿਦ ਗੁਰੂ ਪੀਰ ਮੰਨ ਕੇ ਤੁਰਦਾ, ਉਹ ਉਹਦੇ ਉਪਦੇਸ਼ ਨੂੰ ਸੱਚ ਕਰਕੇ ਮੰਨਦਾ ਹੋਇਆ ਉਹਦੇ ਉੱਤੇ ਪਹਿਰਾ ਦਿੰਦਾ। ਜਿਨ੍ਹਾਂ ਗੱਲਾਂ ਤੋਂ, ਜਿਨ੍ਹਾਂ ਰਾਹਾਂ ਤੋਂ ਉਹਨੇ ਵਰਜਿਆ, ਰੋਕਿਆ, ਉਹ ਰੁਕ ਜਾਂਦਾ ਅਤੇ ਉਸ ਰਸਤੇ ਦਾ ਰਾਹੀ ਬਣਦਾ, ਉਸ ਰਸਤੇ ਉੱਤੇ ਕਦਮ ਰੱਖਦਾ ਜਿਹੜਾ ਰਸਤਾ ਉਹ ਗੁਰੂ ਪੀਰ ਨੇ, ਮੁਰਸ਼ਿਦ ਨੇ ਦ੍ਰਿੜ ਕਰਵਾਇਆ ਕਿ ਭਾਈ ਇਸ ਰਸਤੇ ਉੱਤੇ ਤੁਰੋਗੇ ਤਾਂ ਸੁਖੀ ਰਹੋਗੇ, ਤੁਹਾਨੂੰ ਮੰਜ਼ਿਲ ਮਿਲੇਗੀ, ਤੁਸੀਂ ਜੀਵਨ ਸਫਲਾ ਕਰ ਸਕੋਗੇ। ਤੋ ਇਸ ਲਈ ਆਖਿਆ ਕਿ ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਇਸ ਲਈ ਗੁਰਬਾਣੀ ਨੇ ਬੜੇ ਸਪਸ਼ਟ ਰੂਪ ਵਿੱਚ ਆਖਿਆ ਹੋਇਆ ਕਿ ਕਰਨੀ ਬਾਝੋਂ ਤਰੈ ਨਾ ਕੋਏ, ਕਿ ਚੰਗੀ ਕਰਨ ਤੋਂ ਬਿਨਾਂ, ਚੰਗੇ ਆਚਰਨ ਤੋਂ ਬਿਨਾਂ ਕਿਸੇ ਦਾ ਪਾਰ ਉਤਾਰਾ ਨਹੀਂ। ਇਸ ਲਈ ਬਾਣੀ ਵਿੱਚ ਇਹ ਪੱਖ ਬੜਾ ਸਪਸ਼ਟ ਆ। ਤੁਸੀਂ ਕਈ ਵਾਰ ਜਿਵੇਂ ਆਮ ਦੁਨੀਆਂਦਾਰੀ ਵਿੱਚ ਵਰਤਾਰਾ ਵਰਤਦਾ ਜਾਂ ਜਿਹੜੇ ਸੋ ਕਾਲ ਨਾਮਧਾਰੀ ਜਿਹੜੇ ਗੁਰੂ ਆਪਣੇ ਆਪ ਨੂੰ ਅਖਵਾਉਂਦੇ ਆ, ਉਹ ਅਕਸਰ ਆਪਣੇ ਚੇਲਿਆਂ ਦੀ ਫੇਵਰ ਕਰ ਜਾਂਦੇ ਆ, ਭਾਵੇਂ ਉਹ ਕਿੰਨੇ ਵੀ ਗਲਤ ਹੋਣ, ਪਰ ਫਿਰ ਵੀ ਉਹਨਾਂ ਦੀ ਬਾਂਹ ਫੜਦੇ ਆ। ਜੇਕਰ ਉਹਨਾਂ ਤੇ ਆਂਚ ਆ ਵੀ ਆਵੇ ਤਾਂ ਉਹ ਆ ਕੇ ਉਹਨਾਂ ਵਿਚਕਾਰ ਖੜੇ ਹੋ ਜਾਂਦੇ ਆ। ਆਮ ਮਨੁੱਖ ਜਿਹੜਾ ਉਹ ਸਮਝਦਾ ਕਿ ਸ਼ਾਇਦ ਆ ਸੱਚਾ ਰਹਿਬਰ ਆ ਜਾਂ ਰੱਬ ਆ, ਤਾਂ ਸ਼ਾਇਦ ਇਸੇ ਤਰ੍ਹਾਂ ਉਹ ਉਹ ਵੀ ਫੇਵਰ ਕਰਦਾ ਹੋਊਗਾ। ਇਸ ਲਈ ਕਿ ਜਿਹੜੇ ਰੱਬ ਦੀ ਹਸਤੀ ਤੋਂ ਮੁਨਕਰ ਲੋਕ ਆ, ਉਹ ਕਈ ਵਾਰ ਇਹ ਸਵਾਲ ਵੀ ਉਠਾਉਂਦੇ ਆ, ਤਰਕ ਵੀ ਕਰਦੇ ਆ ਕਿ ਫਿਰ ਰੱਬ ਜਿਹੜਾ ਉਹ ਨਿਆਂਕਾਰੀ ਦਾ ਨਾ ਹੋਇਆ, ਕਿਉਂਕਿ ਆਮ ਜਿਹੜਾ ਮਨੁੱਖ ਆ, ਉਹ ਰੱਬ ਬਾਰੇ ਵੀ ਐਸਾ ਸਮਝਦਾ, ਔਰ ਇਸ ਸਮਝ ਤੋਂ ਹੀ ਮਨੁੱਖ ਨੂੰ ਇੱਕ ਭੁਲੇਖਾ ਪੈ ਗਿਆ ਕਿ ਜੇਕਰ ਮੈਂ ਰੱਬ ਦਾ ਨਾਂ ਲੈਣਾ, ਰੱਬ ਰੱਬ ਕਰਦਾ, ਤਾਂ ਜਦੋਂ ਮੈਨੂੰ ਰੱਬ ਦੀ ਲੋੜ ਹੋਊਗੀ, ਰੱਬ ਮੇਰੀ ਆ ਕੇ ਬਾਂਹ ਫੜੂਗਾ, ਮੇਰੀ ਸਹਾਇਤਾ ਕਰੂਗਾ।
ਠੀਕ
ਜੇ ਮੈਂ ਬਿਮਾਰ ਹਾਂ ਤਾਂ ਮੈਂ ਰੱਬ ਨੂੰ ਪੁਕਾਰੂੰਗਾ ਤਾਂ ਰੱਬ ਮੈਨੂੰ ਬਿਮਾਰੀ ਤੋਂ ਮੁਕਤੀ ਦਵਾ ਦਊਗਾ। ਜੇ ਮੈਨੂੰ ਕੋਈ ਕਸ਼ਟ ਆ ਗਿਆ ਤਾਂ ਮੈਂ ਉਹਨੂੰ ਚੇਤੇ ਕਰੂੰਗਾ ਤਾਂ ਮੇਰੀ ਉਹ ਜ਼ਰੂਰ ਆ ਕੇ ਮੈਨੂੰ ਉਹ ਬਿਮਾਰੀ ਤੋਂ ਛੁਟਕਾਰਾ ਦਵਾਊਗਾ।
ਠੀਕ
ਇਸ ਲਈ ਕਈ ਵਾਰ ਅਕਸਰ ਤੁਹਾਨੂੰ ਸ਼ਾਇਦ ਤੁਹਾਡੇ ਵੀ ਜੀਵਨ ਵਿੱਚ ਐਸੇ ਕਈ ਸੱਜਣ ਆਏ ਹੋਣ, ਤੁਹਾਨੂੰ ਮਿਲੇ ਹੋਣਗੇ ਕਿ ਜਿਹੜੇ ਅਕਸਰ ਇਹ ਸ਼ਿਕਵਾ ਕਰਦੇ ਆ, ਗਿਲਾ ਕਰਦੇ ਆ, ਔਰ ਇਸ ਸ਼ਿਕਵੇ ਕਾਰਨ ਕਈ ਰੱਬ ਤੋਂ ਔਰ ਗੁਰੂ ਤੋਂ ਮੁਨਕਰ ਹੋ ਜਾਂਦੇ ਆ। ਕਹਿੰਦੇ ਦੇਖੋ ਜੀ, ਮੈਂ ਇੰਨਾ ਪਾਠ ਕਰਦਾ ਰਿਹਾ, ਮੈਂ ਨਿਤਨੇਮ ਨਾਲ ਇੰਨਾ ਨਿਤਨੇਮ ਕਰਦਾ ਰਿਹਾ, ਧਰਮ ਕਰਮ ਕਰਦਾ ਰਿਹਾ, ਤਾਂ ਮੈਂ ਬਿਮਾਰ ਹੋ ਗਿਆ, ਜਾਂ ਮੇਰੀ ਘਰ ਵਾਲੀ ਜਾਂ ਘਰ ਵਾਲਾ ਜਾਂ ਕੋਈ ਧੀਆਂ ਪੁੱਤਰ ਬਿਮਾਰ ਹੋ ਗਏ, ਮੈਂ ਬੜੇ ਪਾਠ ਕੀਤੇ, ਬੜੀਆਂ ਅਰਦਾਸਾਂ ਕਰਾਈਆਂ, ਪਰ ਉਹ ਫਿਰ ਵੀ ਠੀਕ ਨਹੀਂ ਹੋਇਆ ਔਰ ਮੇਰਾ ਵਿਸ਼ਵਾਸ ਹੀ ਉੱਠ ਗਿਆ। ਮਤਲਬ ਸਾਨੂੰ ਇਹ ਭੁਲੇਖਾ ਪੈ ਗਿਆ ਕਿ ਅਸੀਂ ਰੱਬ ਇਸੇ ਲਈ ਕਰਨਾ ਕਿ ਅਸੀਂ ਰੱਬ ਨੂੰ ਪੁਕਾਰਾਂਗੇ ਤਾਂ ਰੱਬ ਸਾਡੀ ਆ ਕੇ ਬਾਂਹ ਫੜੂਗਾ।
ਤੇ ਉਹ ਹੂੰ
ਇਸ ਵਿੱਚ ਕੋਈ ਸ਼ੱਕ ਨਹੀਂ ਕਿ ਰੱਬ ਬਾਂਹ ਫੜਦਾ, ਰੱਬ ਸਹਾਇਤਾ ਕਰਦਾ, ਉਹ ਸਾਡੀ ਮਦਦ ਕਰਦਾ, ਪਰ ਜਿਸ ਰੂਪ ਵਿੱਚ ਅਸੀਂ ਸਮਝੀ ਬੈਠੇ ਹਾਂ, ਕੋਈ ਘੱਟੋ ਘੱਟ ਗੁਰਬਾਣੀ ਵਿੱਚ ਸਾਨੂੰ ਦੱਸਿਆ ਕਿ ਨਹੀਂ, ਰੱਬ ਸਾਡੀ ਬਾਂਹ ਫੜਦਾ, ਸਾਨੂੰ ਚੰਗੀ ਮੱਤ ਦੇ ਕੇ, ਚੰਗਾ ਸੁਝਾਅ ਦੇ ਕੇ ਸਾਡੀ ਵਿਕਾਰਾਂ ਤੋਂ ਰੱਖਿਆ ਕਰਦਾ, ਸਾਨੂੰ ਚੰਗੇ ਇਨਸਾਨ ਬਣਾਉਂਦਾ।
ਉਸ ਰੂਪ ਵਿੱਚ ਉਹ ਰੂਪ
ਰੱਬ ਦੀ ਜਿਹੜੀ ਸਹਾਇਤਾ ਦੇ ਰੂਪ ਆ, ਉਹ ਬਾਣੀ ਵਿੱਚ ਇਹੋ ਜਿਹੇ ਦਰਸਾਏ ਹੋਏ ਆ। ਰਹੀ ਗੱਲ ਜਿਹੜੀ ਸਾਡਾ ਇਹ ਤਰਕ ਆ ਕਿ ਅਸੀਂ ਰੱਬ ਰੱਬ ਕਰਦੇ ਆ, ਉਹ ਸਾਡੀ ਜ਼ਰੂਰ ਬਾਂਹ ਫੜੂਗਾ, ਤਾਂ ਗੁਰਬਾਣੀ ਨੇ ਸਾਨੂੰ ਇਹ ਬੜਾ ਸਪਸ਼ਟ ਕੀਤਾ ਹੋਇਆ ਕਿ ਜੇ ਅਸੀਂ ਰੱਬ ਰੱਬ ਕਰਨਾ ਤਾਂ ਇਹ ਅਸੀਂ ਆਪਣੇ ਲਈ ਕਰਨਾ, ਅਸੀਂ ਰੱਬ ਉੱਤੇ ਜਾਂ ਗੁਰੂ ਤੇ ਕੋਈ ਅਹਿਸਾਨ ਨਹੀਂ ਕਰਨਾ।
ਠੀਕ
ਪਰ ਅਸੀਂ ਸਾਨੂੰ ਭੁਲੇਖਾ ਪੈ ਗਿਆ ਕਿ ਅਸੀਂ ਰੱਬ ਰੱਬ ਕਰਕੇ ਰੱਬ ਉੱਤੇ ਪਰੀ ਬੜਾ ਪਰਉਪਕਾਰ ਕਰ ਰਹੇ ਹਾਂ। ਇਸ ਲਈ ਗੁਰੂ ਸਾਹਿਬ ਸਾਡਾ ਭੁਲੇਖਾ ਦੂਰ ਕਰਦੇ ਹਾਂ। ਬਾਣੀ ਚ ਆਖਿਆ ਆਇਆ ਕਿ ਤੁਧ ਨੂੰ ਸੇਵੈ ਤੁਝ ਕਿਆ ਦੇਵੈ, ਕਿ ਮਾਲਕ ਜੀ ਜੇ ਤੈਨੂੰ ਮਨੁੱਖ ਧਿਆਉਂਦਾ ਅਰਾਧਦਾ ਤਾਂ ਅਰਾਧ ਕੇ ਇਹ ਤੈਨੂੰ ਕੀ ਦੇ ਸਕਦਾ, ਤੈਨੂੰ ਦੇਣ ਜੋਗਾ ਹੈ ਵੀ ਕੀ ਆਏ, ਔਰ ਤੈਨੂੰ ਇਹ ਲੋ- ਤੂੰ ਤਾਂ ਬਣਾਉਣ ਵਾਲਾ, ਤੂੰ ਤਾਂ ਕਣ ਕਣ ਵੀ ਵਸਿਆ ਹੋਇਆ ਸਮਰੱਥ ਹਾਂ, ਔਰ ਤੈਨੂੰ ਮਨੁੱਖ ਦੇ ਵੀ ਕੀ ਸਕਦਾ।
ਹੂੰ
ਇਸ ਲਈ ਬਾਣੀ ਵਿੱਚ ਜਦੋਂ ਇਸ ਸੰਬੰਧ ਵਿੱਚ ਚਰਚਾ ਕੀਤੀ ਤਾਂ ਮਹਾਰਾਜ ਬੜਾ ਸਪਸ਼ਟ ਕੀਤਾ ਹੋਇਆ ਕਿ ਏਤੇ ਕੂਕਰ ਹਉ ਬੇਗਾਨਾ ਭੌਂਕਾਂ ਇਸ ਤਨ ਤਾਈਂ, ਕਿ ਜਿਹੜੇ ਵਿਕਾਰ ਆ, ਕੁਕਰਮ ਆ, ਮਾਇਆ ਦਾ ਮੋਹ ਆ, ਇਹ ਜਿਹੜੇ ਅਨੇਕਾਂ ਰੂਪ ਧਾਰ ਕੇ ਇਹ ਜਿਹੜੇ ਮਾਨੋ ਕੁੱਤੇ ਆ, ਇਹਨਾਂ ਬੇਗਾਨਿਆਂ ਕੁੱਤਿਆਂ ਵਿੱਚ ਜਿਹੜਾ ਉਹ ਮੈਂ ਇੱਕ ਆ ਕੇ ਇਹਨਾਂ ਬੇਗਾਨਿਆਂ ਕੁੱਤਿਆਂ ਵਾਂਗ ਮੈਂ ਵਿਚਰ ਰਿਹਾ, ਮੈਂ ਓਪਰਾ ਆ ਫਸਿਆ। ਤਾਂ ਜਿਵੇਂ ਦੇਖਿਆ ਆਪਾਂ ਪਿੰਡਾਂ ਦੇ ਰਹਿਣ ਵਾਲੇ ਆ ਕਿ ਜੇਕਰ ਗਲੀ ਦੇ ਜਿਹੜੇ ਕੁੱਤੇ ਆ, ਜਦੋਂ ਦੇਖਦੇ ਆ ਕਿ ਕਿਸੇ ਦੂਜੇ ਮੁਹੱਲੇ ਦਾ ਵੀ ਕੁੱਤਾ ਆ ਜਾਵੇ ਤਾਂ ਉਹ ਸਾਰੇ ਕੁੱਤੇ ਉਹਦੇ ਪਿੱਛੇ ਦੌੜਨ ਲੱਗ ਪੈਂਦੇ ਆ, ਉਹਨੂੰ ਤੋਂ ਬਾਹਰ ਕੱਢ ਕੇ ਹੀ ਸਾਹ ਲੈਂਦੇ ਆ। ਤਾਂ ਜਿਹੜਾ ਕੁੱਤਾ ਬਾਹਰੋਂ ਆਇਆ ਹੁੰਦਾ ਤਾਂ ਉਹ ਪਿੱਛੇ ਵੀ ਕਦਮ ਪੁੱਟਦਾ, ਭੌਂਕਦਾ ਵੀ ਆ, ਨਾਲ ਪਿੱਛੇ ਵੀ ਮੁੜਿਆ ਜਾਂਦਾ।
ਮਤਲਬ ਪਿੱਛੇ ਵੀ ਤੁਰਿਆ ਜਾ ਰਿਹਾ, ਮੂੰਹ ਉਹ ਕੁੱਤਿਆਂ ਵੱਲ ਹੀ ਕਰਦਾ, ਪਰ ਨਾਲ ਨਾਲ ਉਹ ਪਿੱਛੇ ਹਟਦਾ ਜਾਂਦਾ।
ਠੀਕ ਹੈ।
ਜਦੋਂ ਦੇਖਦਾ ਕਿ ਹੁਣ ਮੈਂ ਦੌੜ ਕੇ ਇਹਨਾਂ ਤੋਂ ਦੂਰ ਹੋ ਸਕਦਾ, ਤਾਂ ਉਹ ਫਿਰ ਦੌੜ ਲਾ ਕੇ ਉਸ ਜਿਹੜਾ ਚਲਾ ਜਾਂਦਾ।
ਚਲੋ। ਠੀਕ ਠੀਕ।
ਤਾਂ ਗੁਰੂ ਸਾਹਿਬ ਕਹਿੰਦੇ ਕਿ ਜਿਹੜੀ ਮੈਂ ਇਹ ਪੁਕਾਰ ਰਿਹਾ ਤੈਨੂੰ, ਇਹ ਮੈਂ ਉਹਨਾਂ ਵਿਕਾਰਾਂ ਤੋਂ ਆਪਣਾ ਬਚਾਅ ਕਰ ਰਿਹਾ। ਇਸ ਲਈ ਜਿਹੜਾ ਪ੍ਰਭੂ ਰੱਬ ਰੱਬ ਕਰਨਾ ਹੈ ਕਿ ਰੱਬ ਉਤੇ ਅਹਿਸਾਨ ਨਹੀਂ ਕਰਨਾ, ਬਲਕਿ ਇਹ ਅਸੀਂ ਆਪਣੇ ਲਈ ਕਰਨਾ। ਤੋ ਇਸ ਲਈ ਜਦੋਂ ਗੁਰੂ ਸਾਹਿਬ ਇੱਥੇ ਕਹਿੰਦੇ ਆ ਕਿ ਜਿਹਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੈ ਕੋਏ, ਤਾਂ ਆਖਿਆ ਪਹਿਲੀ ਗੱਲ ਇਹ ਸਮਝਾਈ ਕਿ ਰੱਬ ਜਿਹੜਾ ਸਮਝਣ ਯੋਗ ਜਿਹੜੀ ਆ ਕਿ ਰੱਬ ਤਾਂ ਸਾਰਿਆਂ ਦਾ, ਇਹ ਨਹੀਂ ਕਿ ਰੱਬ ਜਿਹੜਾ ਉਹ ਕਿਸ ਚੁਣ ਲੈਂਦਾ ਕਿ ਇਹ ਮੈਂ ਇਹਦੀ ਫਿਕਰ ਕਰੂੰਗਾ, ਇਹ ਮੇਰਾ ਤੇ ਇਹ ਬੇਗਾਨਾ ਨਹੀਂ। ਰੱਬ ਦੀ ਦ੍ਰਿਸ਼ਟੀ ਵਿੱਚ ਕੋਈ ਬੇਗਾਨਾ ਨਹੀਂ, ਕਿਉਂਕਿ ਰੱਬ ਤਾਂ ਸਾਰੇ ਘਟਾਂ ਵਿੱਚ ਬੈਠਾ ਹੋਇਆ।
ਕੋਈ ਬਗਾਨਾ ਨਹੀਂ, ਠੀਕ। ਸਾਰਿਆਂ 'ਚ, ਠੀਕ ਹੈ।
ਤੋ ਇਹ ਜਦੋਂ ਆਖਿਆ ਹੋਇਆ ਕਿ ਜਿਹਦਾ ਸਾਹਿਬ ਡਾਢਾ ਹੋਏ, ਤੋ ਭਾਵੇਂ ਆ ਰੱਬ ਤਾਂ ਸਾਰਿਆਂ ਦਾ, ਪਰ ਹਰ ਮਨੁੱਖ ਨੂੰ ਆਪਣਾ ਨਹੀਂ ਸਮਝਦਾ। ਇਸ ਲਈ ਬਾਣੀ ਵਿੱਚ ਆਖਿਆ ਕਿ ਰੱਬ ਮਿੱਤਰ ਤਾਂ ਸਾਰਿਆਂ ਦਾ, ਪਰ ਹਰ ਮਨੁੱਖ ਜਿਹੜਾ ਉਹਨੂੰ ਆਪਣਾ ਮਿੱਤਰ ਨਹੀਂ ਸਮਝਦਾ। ਤੋ ਇੱਥੇ ਭਾਵ ਆ ਜਿਨ੍ਹਾਂ ਨੇ ਰੱਬ ਨੂੰ ਆਪਣਾ ਸਮਝਿਆ, ਤੋ ਆਪਣਾ ਸਮਝਣ ਤੋਂ ਭਾਵ ਜਿਹਨੇ ਰੱਬ ਦੇ ਗੁਣਾਂ ਨੂੰ ਧਾਰਨ ਕੀਤਾ। ਸਮਝਣ ਤੋਂ ਭਾਵ ਇੰਨਾ ਹੀ ਨਹੀਂ ਕਿ ਮੈਂ ਆਖਾਂ ਜੀ ਰੱਬ ਮੇਰਾ, ਮੈਂ ਰੱਬ ਦਾ, ਉਹਦੇ ਨਾਲ ਆਖਣਾ ਕਾਫੀ ਨਹੀਂ, ਆਖਣਾ ਅਰਥ ਭਰਪੂਰ ਆ, ਮਹੱਤਵਪੂਰਨ ਆ। ਜੇਕਰ ਮੈਂ ਰੱਬ ਰੱਬ ਆਖਦਾ ਹੋਇਆ ਰੱਬ ਦੇ ਗੁਣਾਂ ਨੂੰ, ਉਹਦੀਆਂ ਸਿਫਤਾਂ ਨੂੰ ਮੈਂ ਧਾਰਨ ਕਰ ਰਿਹਾ, ਉਹਨੂੰ ਮੈਂ ਆਪਣੇ ਅੰਦਰ ਗ੍ਰਹਿਣ ਕਰ ਰਿਹਾ, ਉਹਨੂੰ ਮੈਂ ਆਪਣੇ ਅੰਦਰ ਧਾਰਨ ਕਰਕੇ ਆਪਣੇ ਵਿਵਹਾਰ ਵਿੱਚ ਲਿਆ ਰਿਹਾ, ਤਾਂ ਇਹ ਸੱਚੀ ਰੂਪ ਵਿੱਚ ਸਹੀ ਅਰਥਾਂ ਵਿੱਚ ਮੈਂ ਉਹਨੂੰ ਆਪਣਾ ਸਮਝ ਰਿਹਾ, ਆਪਣਾ ਮਾਲਕ ਪ੍ਰਵਾਨ ਕਰ ਰਿਹਾ।
ਠੀਕ।
ਪਰ ਜੇਕਰ ਮੈਂ ਉਹਦੇ ਗੁਣ ਨਹੀਂ ਅਪਣਾ ਰਿਹਾ, ਉਹਦਾ ਦਾਅਵਾ ਕਰ ਰਿਹਾ ਕਿ ਉਹ ਜੀ ਮੇਰਾ ਜਾਂ ਸਾਡਾ, ਉਹਦਾ ਕੋਈ ਅਰਥ ਨਹੀਂ। ਪਰ ਬਦਕਿਸਮਤੀ ਨਾਲ ਅਸੀਂ ਦੇਖਦੇ ਹਾਂ ਕਿ ਧਾਰਮਿਕ ਦੁਨੀਆ ਵਿੱਚ ਵਿਚਰਨ ਵਾਲੇ ਲੋਕ ਰੱਬ ਉੱਤੇ ਵੀ ਅਕਸਰ ਦਾਅਵਾ ਕਰਦੇ ਰਹੇ, ਈਵਨ ਅੱਜ ਵੀ ਦਾਅਵਾ ਕਰਦੇ ਆ। ਇਸ ਲਈ ਬਾਣੀ ਵਿੱਚ ਖਿਆਲ ਦਿੱਤਾ ਹੋਇਆ ਕਿ ਆਪਣ ਬਾਪੈ ਨਾਹੀ ਕਿਸੇ ਕੋ ਭਾਵਨ ਕੋ ਹਰ ਰਾਜਾ, ਕਿ ਰੱਬ ਕਿਸੇ ਦੀ ਪਿਓ ਦੀ ਦਾਦੇ ਦੀ ਮਲਕੀਅਤ ਨਹੀਂ ਕਿ ਜਿਸ ਨਾਲ ਅਸੀਂ ਆਪਣੀ ਜਿਹੜੀ ਜਾਇਦਾਦ ਆ, ਸੰਪਤੀ ਆ, ਪ੍ਰਾਪਰਟੀ ਆ, ਜਿਹੜੀ ਸਾਨੂੰ ਵਿਰਸੇ 'ਚ ਮਿਲਦੀ, ਦਾਅਵਾ ਕਰ ਲੈਂਦੇ ਮੇਰੇ ਪਿਓ ਦਾਦੇ ਦੀ ਜਾਇਦਾਦ ਆ। ਰੱਬ ਇਸ ਤਰ੍ਹਾਂ ਦੀ ਕਿਸੇ ਦੀ ਪ੍ਰਾਪਰਟੀ ਨਹੀਂ। ਇਹਦਾ ਭਾਉ ਭਗਤ ਗੋਬਿੰਦ ਭਾਉ ਭਗਤ ਦਾ ਭੁੱਖਾ। ਤੋ ਇੱਥੇ ਜਦੋਂ ਆਖਿਆ ਕਿ ਜਿਹਦਾ ਸਾਹਿਬ ਡਾਢਾ ਹੋਏ, ਤੋਂ ਭਾਵ ਇੰਨਾ ਹੀ ਆ ਜੋ ਇਸ ਸ਼ਬਦ ਵਿੱਚ ਦੱਸਿਆ, ਜੋ ਸ਼ਬਦ ਸਪਸ਼ਟ ਹੁੰਦਾ ਕਿ ਜਿਨ੍ਹਾਂ ਨੇ ਉਸ ਸਾਹਿਬ ਦਾ ਲੜ ਫੜਿਆ, ਜਿਨ੍ਹਾਂ ਨੇ ਉਸ ਮਾਲਕ ਦੇ ਗੁਣਾਂ ਨੂੰ ਕੇਵਲ ਰਸਮੀ ਰੂਪ ਵਿੱਚ ਜ਼ੁਬਾਨ ਨਾਲ ਰਟਣ ਹੀ ਨਹੀਂ ਕੀਤਾ, ਬਲਕਿ ਉਹਨਾਂ ਦਾ ਰਟਣ ਕਰਦੇ ਹੋਇਆਂ ਉਹਦੇ ਭਾਵ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ, ਉਹਦਾ ਆਸਰਾ ਲਿਆ, ਉਹਦਾ ਸਹਾਰਾ ਲੈ ਲਿਆ।
ਵਾਕਿਆ। ਬਿਲਕੁਲ।
ਔਰ ਉਹਨਾਂ ਮਨੁੱਖਾਂ ਨੂੰ ਫਿਰ ਤਿਸ ਨੂੰ ਮਾਰ ਨਾ ਸਕੈ ਕੋਈ, ਉਹਨਾਂ ਮਨੁੱਖਾਂ ਨੂੰ ਕੋਈ ਮਾਰ ਨਹੀਂ ਸਕਦਾ। ਇੱਥੇ ਮਾਰਨ ਤੋਂ ਭਾਵ ਫਿਜ਼ੀਕਲ, ਸਰੀਰਕ ਤੌਰ ਤੇ ਮਾਰਨ ਤੋਂ ਨਹੀਂ, ਨੁਕਸਾਨ ਪਹੁੰਚਾਉਣ ਤੋਂ ਨਹੀਂ, ਜੇ ਅਸੀਂ ਦੇਖੀਏ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਪਠਾਨ ਵਾਰ ਕਰਦਾ ਖੰਜਰ ਨਾਲ ਤਾਂ ਮਹਾਰਾਜ ਜ਼ਖਮੀ ਹੁੰਦੇ ਆ।
ਠੀਕ। ਹਾਂਜੀ।
ਆਪਾਂ ਇਤਿਹਾਸ ਦੇ ਸਾਰੇ ਪੰਨਿਆਂ ਤੋਂ ਜਾਣੂ ਆ ਕਿ ਅਸੀਂ ਦੇਖਦੇ ਹਾਂ ਕਿ ਬਕਾਇਦਾ ਜ਼ਖਮ ਹੋਇਆ, ਲਹੂ ਵੀ ਵਗਿਆ, ਜਿਹੜਾ ਉਹ ਬਕਾਇਦਾ ਟਾਂਕੇ ਜਿਹੜੇ ਲੱਗੇ ਆ, ਸੀਤਾ ਗਿਆ ਜ਼ਖਮ।
ਹਾਂਜੀ, ਨੈਚੁਰਲ।
ਤੋ ਜਿਹੜਾ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਤੱਤੀਆਂ ਲੋਹਾਂ ਤੇ ਬਿਠਾਇਆ ਗਿਆ, ਤੱਤੀ ਰੇਤ ਪਾਈ ਗਈ, ਸਰੀਰ ਛਾਲੇ ਛਾਲੇ ਹੋਏ ਆ। ਸਰੀਰ ਦਾ ਤਾਂ ਆਪਣਾ ਧਰਮ ਆ, ਪਰ ਗੁਰੂ ਸਾਹਿਬ ਦੀ ਉਸ ਮਹਾਨ ਆਤਮਾ ਨੂੰ ਉਹ ਜਿਹੜਾ ਇਹ ਨਾ ਬਾਹਰਲਾ ਅੱਗ ਨਾ ਉਹ ਖੰਜਰ ਉਹ ਪ੍ਰਭਾਵਿਤ ਨਹੀਂ ਕਰ ਸਕਦੇ।
ਨਹੀਂ ਕਰ, ਠੀਕ।
ਤੋ ਜਿਹੜਾ ਗੁਰੂ ਸਾਹਿਬ ਇੱਥੇ ਕਹਿ ਰਿਹਾ ਕਿ ਤਿਸ ਨੂੰ ਮਾਰ ਨਾ ਸਕੈ ਕੋਏ, ਤਾਂ ਭਾਵ ਵਿਕਾਰਾਂ ਤੋਂ ਆ ਕਿ ਉਸ ਕੋਈ ਵੀ ਵਿਕਾਰ, ਖਾਸ ਤੌਰ ਤੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਦਵੈਸ਼, ਇਹ ਕੋਈ ਵੀ ਜਿਹੜਾ ਵਿਕਾਰ ਆ, ਮਾਇਆ ਦਾ ਕੋਈ ਵੀ ਜਿਹੜਾ ਰੂਪ ਆ, ਮਾਇਆ ਦੇ ਜਿਹੜੇ ਧੀਆਂ ਪੁੱਤਰ ਆ, ਇਹ ਉਸ ਮਨੁੱਖ ਨੂੰ ਆਪਣੇ ਪ੍ਰਭਾਵ ਹੇਠਾਂ ਨਹੀਂ ਲਿਆ ਸਕਦੇ। ਭਾਵ ਇਹ ਹੈ ਕਿ ਉਹ ਕਿਸੇ ਤਰ੍ਹਾਂ ਦੀ ਵੀ ਆਤਮਿਕ ਕਮਜ਼ੋਰੀ ਦਾ ਉਹ ਸ਼ਿਕਾਰ ਨਹੀਂ ਹੁੰਦਾ। ਕਿਹੜਾ? ਕਿ ਜਿਹਨੇ ਰੱਬ ਦਾ ਆਸਰਾ ਲਿਆ ਔਰ ਜਿਹਨੇ ਰੱਬੀ ਗੁਣਾਂ ਨੂੰ ਧਾਰਨ ਕੀਤਾ। ਦੇਖੋ ਗੁਰਬਾਣੀ ਦੇ ਇੱਕ ਹੋਰ ਸ਼ਬਦ ਆ ਜਿਹਦੇ ਵਿੱਚ ਗੁਰੂ ਸਾਹਿਬ ਫਰਮਾਉਂਦੇ ਆ ਕਿ ਚਾਰ ਵਰਨ ਚੌਹਾਂ ਕੇ ਮਰਦਨ ਖੜ ਦਰਸ਼ਨ ਕਰ ਤਲੀ ਰੇ। ਚਾਰ ਵਰਨ ਜਿਹੜੇ ਜਿਹੜੇ ਭਾਰਤ ਵੀ ਖਾਸ ਤੌਰ ਤੇ ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ, ਭਾਵੇਂ ਕਿ ਹਰ ਮਨੁੱਖ ਭਾਵੇਂ ਕਿਸੇ ਵੀ ਉਹ ਵਰਨ ਦਾ, ਚਾਹੇ ਸੋ ਕਾਲ ਉਹ ਬ੍ਰਾਹਮਣ ਆ, ਖੱਤਰੀ ਆ, ਵੈਸ਼ ਆ, ਸ਼ੂਦਰ ਆ, ਕੋਈ ਵੀ ਆ, ਭਾਵੇਂ ਉਹ ਕਿੰਨਾ ਵੀ ਸਿਆਣਾ, ਕਿੰਨਾ ਵੀ ਪੜ੍ਹਿਆ ਹੋਇਆ, ਗੁਰਬਾਣੀ ਵੀ ਮਹਾਰਾਜ ਨੇ ਦੱਸਿਆ ਕਿ ਇਵਨ ਜਿਨ੍ਹਾਂ ਨੂੰ ਖੜ ਦਰਸ਼ਨ ਜੇ ਛੇ ਦਰਸ਼ਨ ਪ੍ਰਤੀਕ ਆ ਕਿ ਧਾਰਮਿਕ ਫਲਸਫੇ ਦਾ, ਧਾਰਮਿਕ ਸਿਧਾਂਤ ਦਾ, ਜਿਨ੍ਹਾਂ ਨੇ ਵੀ ਇੰਨੇ ਜਿਹੜੇ ਵਿਦਵਾਨ ਸੀਗੇ, ਉਸ ਤਰ੍ਹਾਂ ਵੀ ਬੜੇ ਚਤੁਰ ਸਿਆਣੇ ਸੀਗੇ, ਪਰ ਇਹ ਜਿਹੜੇ ਵਿਕਾਰ ਆ, ਗੁਰੂ ਸਾਹਿਬ ਜਦੋਂ ਅੱਗੇ ਆਖਦੇ ਆ ਸੁੰਦਰ ਸੁਘੜ ਸਰੂਪ ਸਿਆਣੇ ਪੰਚੋਂ ਹੀ ਮੋਹ ਛਲੀ ਰੇ। ਇਹ ਜਿਹੜੇ ਪੰਜ ਹੈਗੇ ਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਨੇ ਇਹਨਾਂ ਨੂੰ ਆਪਣੀ ਲਪੇਟ ਵਿੱਚ ਲੈ ਲਿਆ।
ਠੀਕ। ਉਹਨਾਂ ਨੂੰ ਛੱਡ ਲਿਆ।
ਅਸੀਂ ਦੇਖਦੇ ਹਾਂ ਕਿ ਅਸੀਂ ਆਓ ਜੀ ਨਜ਼ਰ ਮਾਰੀਏ ਕਿ ਜੇ ਕਿ ਧਾਰਮਿਕ ਦੁਨੀਆ ਵੱਲ ਨਿਗਾਹ ਮਾਰੀਏ ਤਾਂ ਸਾਡੇ ਵੀ ਬੜੇ ਬੜੇ ਗਿਆਨੀ ਆ, ਬੜੇ ਬੜੇ ਫਿਲਾਸਫਰ ਆ, ਵਿਦਵਾਨ ਆ, ਪਰ ਥੋੜ੍ਹਾ ਜਿਹਾ ਕ੍ਰੋਧ ਹੋ ਗਏ ਤਾਂ ਉਹਨਾਂ ਦੀ ਵਿਦਵਤਾ ਜਿਹੜੀ ਆ ਉਹ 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 ਗਈ, ਉਹ ਗਈ।
ਹਾਂਜੀ।
ਉਹਨਾਂ ਦਾ ਲੋਭ, ਉਹਨਾਂ ਦਾ ਕ੍ਰੋਧ, ਉਹਨਾਂ ਦਾ ਹੰਕਾਰ ਉਹ ਜਿਹੜਾ ਹਰ ਅੰਗ ਵਿੱਚੋਂ ਝਲਕਣ ਲੱਗ ਪੈਂਦਾ।
ਠੀਕ।
ਔਰ ਅੱਜ ਦੇਖਦੇ ਹਾਂ ਕਿ ਬੜੇ ਜਿਹੜੇ ਬੜੇ ਬੜੇ ਸੰਤ ਮਹਾਤਮਾ ਕਹਾਉਂਦੇ ਆ, ਔਰ ਉਹਨਾਂ ਜਿਸ ਤਰ੍ਹਾਂ ਨਾਲ ਉਹਨਾਂ ਦੀਆਂ ਕਰਤੂਤਾਂ ਸਾਹਮਣੇ ਆ ਰਹੀਆਂ, ਤੋ ਉਹਨਾਂ ਨੂੰ ਉਹ ਵਿਕਾਰਾਂ ਦੇ ਢੇਹੇ ਚੜ੍ਹ ਕੇ ਇਹਨਾਂ ਵਿਕਾਰਾਂ ਤੋਂ ਆਪਣੇ ਆਪ ਦਾ ਬਚਾਅ ਨਹੀਂ ਕਰ ਸਕੇ।
ਠੀਕ।
ਤੋ ਇੱਥੇ ਗੁਰੂ ਸਾਹਿਬ ਇਹੀ ਖਿਆਲ ਦੇ ਰਹੇ ਆ, ਉਹ ਕਹਿੰਦੇ ਆ ਕਿ ਚਾਰ ਵਰਨ ਚੌਹਾਂ ਕੇ ਮਰਦਨ ਖੜ ਦਰਸ਼ਨ ਕਰ ਤਲੀ ਰੇ, ਸੁੰਦਰ ਸੁਘੜ ਸਰੂਪ ਸਿਆਣੇ ਪੰਚੋਂ ਹੀ ਮੋਹ ਛਲੀ ਰੇ, ਜਿਨ ਮਿਲ ਮਾਰੇ ਪੰਜ ਸੂਰਬੀਰ ਐਸੋ ਕੌਣ ਬਲੀ ਰੇ।
ਫਿਰ ਹੋਰ ਅੱਗੇ ਕਹਿੰਦੇ ਆ, ਜਿਨ ਪੰਚ ਮਾਰ ਬਿਦਾਰ ਗੁਦਾਰੇ ਸੋ ਪੂਰਾ ਏ ਕਲੀ ਰੇ। ਕਹਿੰਦੇ ਕਿ ਕੋਈ ਟਾਵਾਂ ਟਾਵਾਂ ਐਸੋ ਕੌਣ ਬਲੀ ਰੇ ਤੋਂ ਭਾਵ ਆ ਕਿ ਕੋਈ ਟਾਵਾਂ ਟਾਵਾਂ ਕੋਈ ਵਿਰਲਾ ਕਿ ਜਿਹੜਾ ਇਹੋ ਜਿਹਾ ਸੂਰਮਾ, ਜਿਸ ਸੂਰਮੇ ਨੇ ਇਹਨਾਂ ਪੰਜਾਂ ਨੂੰ ਆਪਣੇ ਕਾਬੂ ਵਿੱਚ ਕਰ ਲਿਆ। ਨਹੀਂ ਤਾਂ ਜਿਨ੍ਹਾਂ ਕੋਲ ਸਰੀਰਕ ਬੜਾ ਬਾਹੂਬਲ ਆ, ਬੜੀ ਤਾਕਤ ਆ, ਉਹ ਵੀ ਇਹਨਾਂ ਪੰਜਾਂ ਦੀ ਮਾਰ ਤੋਂ ਆਪਣੇ ਆਪ ਨੂੰ ਨਹੀਂ ਬਚਾ ਸਕੇ।
ਠੀਕ
ਇਸ ਲਈ ਜਿਨ੍ਹਾਂ ਕੋਲ ਸਰੀਰਕ ਬਲ ਸੀ, ਇਤਿਹਾਸ ਵਿੱਚ ਉਹਨਾਂ ਕਈਆਂ ਦਾ ਜ਼ਿਕਰ ਆਉਂਦਾ ਕਿ ਬੜੇ ਬਲੀ ਸੀਗੇ, ਪਰ ਇਹੋ ਜਿਹੇ ਸੂਰਮਿਆਂ ਦਾ ਬਹੁਤ ਘੱਟ ਜ਼ਿਕਰ ਆ ਕਿ ਜਿਨ੍ਹਾਂ ਨੇ ਆਪਣੇ ਆਪ ਨੂੰ ਜਿਹੜਾ ਉਹ ਕਾਬੂ ਕੀਤਾ ਹੋਵੇ, ਆਪਣੇ ਨਾਲ ਵਿਕਾਰਾਂ ਤੋਂ ਤੇ ਫਤਿਹ ਪਾਈ ਹੋਵੇ। ਉਹ ਸਿਕੰਦਰ ਜਿਹਨੂੰ ਮਹਾਨ ਸਿਕੰਦਰ ਆਖਦੇ ਆ, ਗ੍ਰੇਟ ਅਲੈਗਜ਼ੈਂਡਰ ਆਖਦੇ ਆ, ਉਹਦੇ ਬਾਰੇ ਕਹਾਣੀ ਪ੍ਰਸਿੱਧ ਆ ਕਿ ਜਦੋਂ ਤੁਰਨ ਲੱਗਦਾ ਤਾਂ ਡਾਇਓਨੀਜ਼ ਜਿਹੜਾ ਫਕੀਰਾਂ ਨੂੰ ਮਿਲਦਾ, ਉਹ ਆਪਣੇ ਮਸਤੀ ਵਿੱਚ ਨੰਗ ਧੜੰਗ ਲੰਮਾ ਪਿਆ ਆ ਮਸਤੀ ਵਿੱਚ, ਉਹ ਕਿਉਂਕਿ ਬੜਾ ਪਹੁੰਚਿਆ ਫਕੀਰ ਆ, ਬੜੀ ਪ੍ਰਸਿੱਧੀ ਆ, ਤਾਂ ਉਹਦੇ ਕੋਲ ਚਲਾ ਜਾਂਦਾ ਕਿ ਚਲੋ ਮੈਂ ਕੋਈ ਅਸ਼ੀਰਵਾਦ ਲੈ ਆਵਾਂ, ਕਿਉਂਕਿ ਅਸ਼ੀਰਵਾਦ ਦੇਣ ਨੂੰ ਤਾਂ ਹਮੇਸ਼ਾ ਜਿਹੜੇ ਕਥਿਤ ਧਾਰਮਿਕ ਲੋਕ ਆ ਇਹਦੇ ਬੜਾ ਹਮੇਸ਼ਾ ਤਤਪਰ ਰਹਿੰਦੇ ਆ, ਪਰ ਉਹ ਸੱਚਾ ਫਕੀਰ ਆ। ਤੋ ਗੱਲ ਕੀ ਕਿ ਜਦੋਂ ਗੱਲ ਉਹਨੂੰ ਕੋਈ ਕਹਿੰਦਾ ਕਿ ਮੈਂ ਚੱਲਿਆ, ਉਹ ਫਤਿਹ ਕਰਨ ਚੱਲਿਆ, ਆਇਆ ਕਰਨ ਚੱਲਿਆ, ਤੂੰ ਕਹਿੰਦਾ ਤੂੰ ਤਾਂ ਮੇਰੇ ਗੁਲਾਮਾਂ ਦਾ ਵੀ ਗੁਲਾਮ ਆ। ਤੂੰ ਬੜਾ ਹੈਰਾਨ ਹੁੰਦਾ, ਕਹਿੰਦੇ ਤੇਰੇ ਗੁਲਾਮਾਂ ਤੂੰ ਨੰਗ ਧੜੰਗ ਪਿਆ ਹੋਇਆ ਤੇ ਨਾ ਤੇਰੇ ਕੁਝ ਵੀ ਤੇਰੇ ਕੋਲ ਹੈ ਵੀ ਕੁਝ ਨਹੀਂ, ਤੂੰ ਮੇਰਾ ਕੀ ਮੁਕਾਬਲਾ ਕਰਦਾ, ਮੈਂ ਤੇਰੇ ਗੁਲਾਮਾਂ ਦਾ ਗੁਲਾਮ ਕਿਵੇਂ ਹੋਇਆ? ਤੂੰ ਕਹਿੰਦਾ ਜਿਹੜੀ ਤੇਰੀ ਵਾਸ਼ਨਾ ਕਰਕੇ ਤੁਰਿਆ ਹੋਇਆ ਤੂੰ, ਪਰ ਮੈਂ ਜਿਹੜੇ ਪੰਜ ਹੈਗੇ ਆ ਇਹ ਮੈਂ ਕਾਬੂ ਕੀਤੇ ਹੋਏ ਆ, ਮੈਂ ਇਹਨਾਂ ਦੇ ਕਾਬੂ ਨਹੀਂ, ਇਹਨਾਂ ਦਾ ਗੁਲਾਮ ਨਹੀਂ, ਪਰ ਤੂੰ ਇਹਨਾਂ ਦਾ ਗੁਲਾਮ ਆ। ਹੁਣ ਦੱਸ ਤੂੰ ਮੇਰੇ ਗੁਲਾਮਾਂ ਦਾ ਗੁਲਾਮ ਹੋਇਓ ਕਿ ਨਾ ਹੋਇਓ? ਤੋ ਇਸ ਲਈ ਜਿਹੜੇ ਇਹ ਵਿਕਾਰ ਆ, ਇਹਨਾਂ ਵਿਕਾਰਾਂ ਤੇ ਵੱਡੇ ਵੱਡੇ ਸਿਆਣੇ ਦਾਣੇ ਬਲੀ ਵਿਦਵਾਨ ਲਪੇਟ ਵਿੱਚ ਸਹਿਜੇ ਹੀ ਆ ਜਾਂਦੇ ਆ।
ਠੀਕ
ਤੋ ਇਸ ਲਈ ਗੁਰੂ ਸਾਹਿਬ ਕਹਿੰਦੇ ਆ ਕਿ ਕੋਈ ਟਾਵਾਂ ਟਾਵਾਂ ਐਸਾ ਬਲਵਾਨ ਆ ਕਿ ਜਿਹੜਾ ਇਹਨਾਂ ਪੰਜਾਂ ਨੂੰ ਮਲ ਦਲ ਕੇ ਇਹਨਾਂ ਤੋਂ ਸਾਰਥਕ ਕੰਮ ਲੈਂਦਾ।
ਹੂੰ
ਇਹ ਵੀ ਧਿਆਨ ਰਹੇ ਕਿ ਇਹਨਾਂ ਵਿਕਾਰਾਂ ਨੂੰ ਮਾਰਨ ਦੀ ਗੱਲ ਹੀ ਨਾ ਮਰਦੇ ਆ, ਬਲਕਿ ਇਹਨਾਂ ਤੋਂ ਸਾਰਥਕ ਕੰਮ ਲੈਣ ਦੀ ਬਾਣੀ ਸਾਨੂੰ ਪ੍ਰੇਰਨਾ ਦਿੰਦੀ ਆ। ਇਸ ਲਈ ਆਖਿਆ ਹੋਇਆ ਕਾਮ ਕ੍ਰੋਧੋ ਕਰੋ ਵਸੋਲੇ ਗੋਡੋ ਧਰਤੀ ਪਾਈ। ਤੋ ਇੱਥੇ ਜਦੋਂ ਸਾਹਿਬ ਅੱਗੇ ਆਖਦੇ ਆ ਕਿ ਵੱਡੀ ਕਉ ਵਸ ਭਾਗੈ ਨਾਹੀ, ਮੋਹ ਕੋ ਫੌਜ ਹਠਲੀ ਰੇ, ਕਹੋ ਨਾਨਕ ਤਿਨ ਜਨ ਨਿਰਦਲਿਆ, ਸਾਧ ਸੰਗਤ ਕੈ ਝੱਲੀ ਰੇ। ਕਹਿੰਦੇ ਬੜੀ ਹਠੀਲੀ ਫੌਜ ਆ, ਬੜੀ ਮਜ਼ਬੂਤ ਫੌਜ ਆ ਇਹਨਾਂ ਪੰਜਾਂ ਦੀ, ਇਹਨਾਂ ਨੂੰ ਜਿੱਤਣਾ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ, ਪਰ ਹਾਂ ਜਿਨ੍ਹਾਂ ਨੇ ਸਾਧ ਸੰਗਤ ਦਾ, ਗੁਰੂ ਦਾ ਆਸਰਾ ਲਿਆ, ਸਹਾਰਾ ਲਿਆ, ਉਹ ਇਸ ਯੋਗ ਹੋ ਜਾਂਦੇ ਆ, ਉਹ ਕਾਮਯਾਬ ਹੋ ਜਾਂਦੇ ਆ ਇਸ ਹਠਲੀ ਫੌਜ ਨੂੰ, ਮੋਹਕੋਂ ਫੌਜ ਨੂੰ ਭਜਾਉਣ ਵਿੱਚ, ਇਸ ਨੂੰ ਆਪਣੇ ਅਧੀਨ ਕਰਨ ਵਿੱਚ। ਤੋ ਇੱਥੇ ਜੋ ਗੁਰੂ ਸਾਹਿਬ ਆਖ ਰਹੇ ਆ ਕਿ ਜਿਹੜਾ ਜਿਹਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੈ ਕੋਈ, ਉਹਨੂੰ ਕੋਈ ਮਾਰ ਨਹੀਂ ਸਕਦਾ। ਭਾਵ ਵਿਕਾਰਾਂ ਤੋਂ ਜਿਹੜੀ ਗੱਲ ਚੱਲ ਰਹੀ ਆ ਉਹ ਇਹਨਾਂ ਵਿਕਾਰਾਂ ਦੀ ਚੱਲ ਰਹੀ ਆ, ਔਰ ਸਰੀਰਕ ਤੌਰ ਤੇ ਮਾਰਨ ਦੀ ਗੱਲ ਨਹੀਂ।
ਉਹ ਵਿਕਾਰ ਠੀਕ ਹੈ।
ਸਰੀਰਕ, ਇਸ ਲਈ ਇੱਕ ਫਕੀਰ ਦੀ ਬੜੀ ਪਿਆਰੀ ਕਥਾ ਕਿ ਉਹ ਮਰਨ ਲੱਗਿਆਂ ਉਹਨੂੰ ਚੇਲੇ ਪੁੱਛਦੇ ਆ ਕਿ ਗੁਰੂ ਜੀ, ਸਾਨੂੰ ਅੰਤਿਮ ਉਪਦੇਸ਼ ਦੇ ਜਾਓ, ਤੁਸੀਂ ਭਾਵੇਂ ਕੋਈ ਬਹੁਤ ਕੁਝ ਸਮਝਾਇਆ ਪਰ ਹੁਣ ਤੁਸੀਂ ਜਾ ਰਹੇ ਹੋ ਤਾਂ ਕੋਈ ਆਖਰੀ ਸਾਨੂੰ ਕੋਈ ਉਪਦੇਸ਼ ਦੇ ਜਾਵੋ, ਚੇਤੇ ਰੱਖੀਏ। ਤਾਂ ਉਹ ਕਹਿੰਦਾ, ਬੜੀ ਪਿਆਰੀ ਗੱਲ ਆਖਦਾ, ਕਹਿੰਦਾ ਬੇ- ਬੇਟਿਓ ਦੇਖੋ, ਯਾਦ ਰੱਖੋ ਕਿ ਮੈਂ ਐਸਾ ਸ਼ਖਸ ਹਾਂ ਕਿ ਜ਼ਿੰਦਗੀ ਵਿੱਚ ਮੈਨੂੰ ਕੋਈ ਹਰਾ ਨਹੀਂ ਸਕਿਆ। ਵੱਡੇ ਤੋਂ ਵੱਡਾ ਜਿਹੜਾ ਯੋਧਾ ਸੀਗਾ ਉਹ ਵੀ ਮੈਨੂੰ ਨਹੀਂ ਹਰਾ ਨਹੀਂ ਸਕਿਆ। ਤਾਂ ਉਹ ਸਾਰੇ ਉਤਸੁਕ ਹੋ ਗਏ ਵੀ ਅਸੀਂ ਰਾਜ਼ ਜਾਣ ਲਈਏ, ਵੀ ਪਤਾ ਨਹੀਂ ਕਿਹੜੇ ਟਾਈਮ ਇਹਨੇ ਅੱਖਾਂ ਮੀਚ ਲੈਣੀ ਆ, ਕਿ ਅਸੀਂ ਵੀ ਐਸੀ ਕੋਈ ਨੁਕਤਾ ਸਮਝ ਲਈਏ, ਮੰਤਰ ਸਮਝ ਲਈਏ ਕਿ ਅਸੀਂ ਜਿਹੜਾ ਉਹ ਕਿਸੇ ਕੋਲੋਂ ਹਾਰੀਏ ਨਾ।
ਠੀਕ ਹੈ।
ਤਾਂ ਆਖਣ ਲੱਗੇ, ਮਹਾਰਾਜ ਛੇਤੀ ਕਰੋ, ਛੇਤੀ ਦੱਸੋ ਕਿ ਉਹ ਕਿਹੜਾ ਗੋਰਾ, ਕਿਹੜਾ ਮੰਤਰ ਆ। ਉਹ ਕਹਿੰਦਾ, ਭਰਾ ਮੇਰੀ ਗੱਲ ਤੇ ਪੂਰੀ ਕਰ ਲੈਣ ਦਿਓ, ਗੱਲ ਸੁਣੋ ਕਿ ਮੈਂ ਮੈਨੂੰ ਕੋਈ ਜਿੱਤ ਨਹੀਂ ਸਕਿਆ, ਮੈਂ ਹਾਰਿਆ ਨਹੀਂ। ਕਿਉਂ ਨਹੀਂ ਹਾਰਿਆ? ਕਿਉਂਕਿ ਮੈਂ ਕਿਸੇ ਨੂੰ ਜਿੱਤਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਇਸ ਲਈ ਮੈਂ ਹਾਰਿਆ ਵੀ ਨਹੀਂ। ਤੁਸੀਂ ਧਾਰਮਿਕ ਦੁਨੀਆ ਦੇ ਸੂਤਰ ਆ, ਅਸੀਂ ਜਿਹੜਾ ਪਰਖਦੇ ਹਾਂ, ਜਾਂਚਦੇ ਹਾਂ, ਉਹ ਦੁਨਿਆਵੀ ਪੱਧਰ ਤੇ ਪਰਖਦੇ ਹਾਂ, ਜਾਂਚਦੇ ਹਾਂ।
ਠੀਕ।
ਤਾਂ ਗੁਰੂ ਸਾਹਿਬ ਇੱਥੇ ਅੱਗੇ ਜਿਹੜਾ ਅਸੀਂ ਇੱਕ ਪੱਧਰ ਦੀ ਗੱਲ ਹੀ ਕਰ ਰਹੇ ਹਾਂ ਕਿ ਇਸ ਪੱਧਰ ਜਦੋਂ ਅੱਗ- ਅੱਗੇ ਆਖਿਆ ਆਖਿਆ ਜਦੋਂ ਇਹ ਆਖਿਆ ਕਿ ਤੈਨੂੰ ਮਾਰ ਨਾ ਸਕਿਆ ਕੋਏ, ਕਿਉਂ ਨਹੀਂ ਮਾਰ ਸਕਦਾ? ਅੱਗੇ ਕਹਿੰਦੇ ਆ ਕਿ ਸੇਵਕ ਕੀ ਸਾਹਿਬ ਕੀ ਸੇਵਕ ਰਹਿ ਸ਼ਰਨਾਈ, ਕਿਉਂਕਿ ਜਿਹੜਾ ਐਸਾ ਸੇਵਕ ਆ, ਦਾਸ ਆ, ਉਹ ਹਮੇਸ਼ਾ ਰੱਬ ਦੀ ਸ਼ਰਨ ਵਿੱਚ ਪਿਆ ਰਹਿੰਦਾ।
ਹੂੰ। ਠੀਕ।
ਤਾਂ ਆਪੇ ਬਖਸ਼ੇ ਦੇ ਵਡਿਆਈ, ਤਾਂ ਆਪਣੀ ਸ਼ਰਨ ਪਏ ਦੀ ਲਾਜ ਰੱਖਦਾ। ਭਾਵ ਉਹਨੂੰ ਆਪਣੀ ਜਦੋਂ ਸਿਫਤ ਸਲਾਹ ਬਖਸ਼ਦਾ ਮਨੁੱਖ ਜਿਹੜਾ ਉਹਦੇ ਕਰਤੇ ਦੀ ਵਡਿਆਈ, ਉਹਦੇ ਗੁਣ ਗੁਣਗਾਨ ਕਰਦਾ, ਉਹਨਾਂ ਗੁਣਾਂ ਨੂੰ ਧਾਰਨ ਕਰਦਾ, ਤਾਂ ਇਹਦੇ ਸਦਕਾ ਉਹਨੂੰ ਇਹ ਵਡਿਆਈ ਮਿਲਦੀ ਆ, ਇੱਜ਼ਤ ਮਿਲਦੀ ਆ ਕਿ ਕੋਈ ਵੀ ਜਿਹੜਾ ਵਿਕਾਰ ਆ ਉਹ ਉਹਨੂੰ ਆਪਣੀ ਲਪੇਟ ਵਿੱਚ ਨਹੀਂ ਲੈ ਸਕਦਾ।
ਠੀਕ ਹੈ।
ਤਿਸ ਦੇ ਉੱਪਰ ਨਾਹੀ ਕੋਏ, ਕੌਣ ਡਰੈ ਡਰ ਕਿਸ ਕਾ ਹੋਏ। ਕਿਉਂਕਿ ਉਹ ਸੇਵਕ ਦੇ ਮਨ ਵਿੱਚ ਇਹ ਭਰੋਸਾ ਬਣਿਆ ਹੋਇਆ ਕਿ ਸਭ ਤੋਂ ਉੱਪਰ ਉਹ ਮਾਲਕ ਆ, ਉਹਦੀ ਵਡਿਆਈ ਆ, ਉਹਦਾ ਗੁਣਗਾਨ ਆ, ਇਸ ਲਈ ਉਹਨੂੰ ਕਿਸੇ ਤੇ ਵਿਕਾਰ ਤੋਂ ਡਰ ਨਹੀਂ ਲੱਗਦਾ, ਭੈ ਨਹੀਂ ਲੱਗਦਾ, ਉਹਦੀ ਹੀ ਸ਼ਰਨ ਵਿੱਚ ਹਮੇਸ਼ਾ ਪਿਆ ਰਹਿੰਦਾ। ਇਸ ਲਈ ਕੋਈ ਵੀ ਵੱਡੇ ਤੋਂ ਵੱਡਾ ਵਿਕਾਰ ਵੀ ਉਸ ਮਨੁੱਖ ਨੂੰ ਆਤਮਿਕ ਤੌਰ ਤੇ, ਇੱਥੇ ਸਰੀਰਕ ਤੌਰ ਤੇ ਮਰਨ ਦੀ ਗੱਲ ਨਹੀਂ, ਮਾਰਨ ਦੀ ਗੱਲ ਨਹੀਂ, ਆਤਮਿਕ ਤੌਰ ਤੇ ਉਹਨੂੰ ਮਾਰ ਨਹੀਂ ਸਕਦਾ, ਭਾਵ ਉਹਨੂੰ ਕਮਜ਼ੋਰੀ ਦਾ ਸ਼ਿਕਾਰ ਨਹੀਂ ਬਣਾ ਸਕਦਾ, ਉਹ ਆਤਮਿਕ ਤੌਰ ਤੇ ਕਦੇ ਵੀ ਕਮਜ਼ੋਰ ਨਹੀਂ ਪੈਂਦਾ।
ਉਹਨੂੰ ਮਾਰ। ਠੀਕ।
ਤੋ ਇਸ ਲਈ ਇਸ ਦਾ ਭਾਵ ਜਿਹੜਾ ਉਹ ਗੁਰੂ ਸਾਹਿਬ ਨੇ ਇੱਥੇ ਇਹੀ ਦਰਸਾਇਆ ਜੀ।
ਠੀਕ। ਠੀਕ ਹੈ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਇਹ ਸਾਰਾ ਦੱਸਿਆ ਕਿ ਕਿਹੜਾ ਡਾਢਾ ਕੀ ਚੀਜ਼ ਹੈ, ਸਾਹਿਬ ਕੀ ਹੈ ਤੇ ਮਾਰਨਾ ਕੀ ਚੀਜ਼ ਹੈ। I think ਸਾਰਿਆਂ ਨੂੰ ਇਸ ਗੱਲ ਬਾਰੇ ਸਮਝ ਆ ਗਈ ਹੋਏਗੀ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ thanks ਤੇ ਸਾਰਿਆਂ ਨੂੰ ਰਿਕੁਐਸਟ ਹੈ, ਇਹਨੂੰ ਦੇਖਿਆ ਕਰੋ ਪੂਰੀ ਔਰ ਸ਼ੇਅਰ ਕਰਿਆ ਕਰੋ ਔਰ ਕਮੈਂਟਸ ਵਿੱਚ ਉਹਦੇ ਕਮੈਂਟਸ ਦਿਆ ਕਰੋ। ਭਾਈ ਸਾਹਿਬ, ਤੁਹਾਨੂੰ ਵੀ ਤੇ ਸਾਰੇ ਦੇਖਣ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।